ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਹੋ ਚੁੱਕੇ ਨੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਜਿੱਥੇ ਕਿ ਨਜ਼ਦੀਕ 150 ਮੀਟਰ ਦੂਰੀ ਤੇ ਹਾਰਡਵੇਅਰ ਸਟੋਰਾਂ ਦੀਆਂ ਕੰਦਾ ਪਾੜ ਕੇ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਸਾਮਾਨ ਚੋਰੀ ਕਰ ਲਿਆ ਗਿਆ ਜਾਣਕਾਰੀ ਦਿੰਦੇ ਹੋਏ ਬਲਬੀਰ ਹਾਰਡਵੇਅਰ ਸਟੋਰ ਅਤੇ ਇਸੋਂਗੇ ਹਾਰਡਵੇਅਰ ਸਟੋਰ ਦਿਨਨਗਰ ਰੋਡ ਅੱਡਾ ਬਹਿਰਾਮਪੁਰ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਗਏ ਸੀ ਜਦ ਸਵੇਰ ਨੂੰ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਦੁਕਾਨਾਂ ਦੀ ਪਿਛਲੀ ਸਾਈਡ ਤੋਂ ਚੋਰਾਂ ਦੇ ਵੱਲੋਂ ਦੀਵਾਰ ਪਾੜ ਕੇ ਦੁਕਾਨਾਂ ਤੇ ਤਕਰੀਬਨ 1.5 ਲੱਖ ਰੁਪਏ ਦੇ ਸਮਾਨ ਦੀ ਚੋਰੀ ਕਰ ਲਈ ਗਈ ਹੈ। ਇਸ ਸਬੰਧੀ ਥਾਣਾ ਬਹਿਰਾਮਪੁਰ ਨੂੰ ਸੂਚਿਤ ਕੀਤਾ ਗਿਆ। ਹੈਰਾਨੀ ਦੀ ਗੱਲ ਹੈ ਕਿ ਥਾਣੇ ਤੇ ਕਰੀਬ 150 ਮੀਟਰ ਦੀ ਦੂਰੀ ਤੱਕ ਲੋਕਾਂ ਦਾ ਸਮਾਨ ਸੁਰੱਖਿਅਤ ਨਹੀਂ ਹੈ। ਭਾਜੀ ਮੈਂ ਮਨਕਾਰ ਸਿੰਘ ਮੋਹਰਿਆ ਜੀ, ਸੋਗੀ ਹਾਰਡਵੇਅਰ ਸਟੋਰ ਦਾ ਮਾਲਕ। ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾ ਬੰਦ ਕਰਕੇ ਗਏ ਆ। ਤੇ ਸਵੇਰੇ ਜਦੋਂ ਅਸੀਂ ਆਏ ਆ ਆ ਕੇ ਦੁਕਾਨ ਖੋਲੀ ਆ 9 ਵਜੇ ਤੇ ਥੱਲੇ ਏਦਾਂ ਮਤਲਬ ਪਿੱਛੇ ਉਹਨਾਂ ਨੇ ਦੁਕਾਨ ਪਾੜੀ ਆ। ਤੇ तकरीबन ਉਤੋਂ ਦੁਕਾਨ ਥੱਲਿਆਂ ਦੀ ਨੰਗ ਕੇ ਉੱਪਰਲੇ ਕੌਂਸਲ ਚ ਆ ਕੇ ਉਹਨਾਂ ਨੇ ਤੇ ਕੋਈ ਲੱਖ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਗਿਆ ਜਿਹੜਾ ਪਤਲ ਪੁੱਤਲ ਦਾ ਸੀ ਜਾਂ ਸਟੀਲ ਦਾ ਸੀ ਉਹ ਲੈ ਗਿਆ ਕੱਢ ਗਿਆ ਪੁਲਿਸ ਰਿਪੋਰਟ ਕੀਤੀ ਪੁਲਿਸ ਰਿਪੋਰਟ ਅਸਰੇ ਆ ਹੀ ਗਏ ਸੀ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ ਉਹ ਲੈ ਕੇ ਲੈ ਗਿਆ ਜੀ ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਆਂ ਅਸੀਂ ਪਤਾ ਨਹੀਂ ਹੁਣ ਕੀ ਕਰਦੇ ਆ ਪਰ ਐਕਸ਼ਨ ਦਾ ਕੋਈ ਮਨਜ਼ਰ ਨਹੀਂ ਆ ਰਿਹਾ ਅਹੀਂ ਦੇਖੋ ਕਹਿੰਦੇ ਜਿਹੜਾ ਚੋਰਾਂ ਨੂੰ ਨੱਥ ਪਾਓ ਜਿੰਨੇ ਵੀ ਇਹ ਹੈਗੇ ਨੇ ਮੈਨ ਅਸ਼ੀਰਤ ਵਾਲੇ ਬੰਦੇ ਲੱਗਦੇ ਆ ਹਲੋ ਜੋ ਵੀ ਹੈਗਾ ਇਹਨਾਂ ਦਾ ਜਿਵੇਂ ਵੀ ਤੁਹਾਡਾ 200 ਮਿੱਤਰੀ ਦੀ ਦੂਰੀ ਤੇ ਥਾਣੇ ਤੋਂ ਇਹ ਥਾਣੇ ਤੋਂ ਪੁਲਿਸ ਦੀ ਅੰਗਿਲੀ ਸਮਝਦੇ ਦੇਖੋ ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜੀ ਪ੍ਰੋਬਲਮ ਟੂਲਿੰਗ ਕਰਨ ਤੇ ਆਪੇ ਪਤਾ ਲੱਗਦਾ ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਹਣਾ ਤੇ ਫੇਰ ਹੀ ਗੱਲ ਬਣਨੀ ਹੈ ਜੇ ਸਾਡਾ ਨੁਕਸਾਨ ਹੋਇਆ ਅਸੀਂ ਦੇ ਕਹਿੰਦੇ ਕੱਲ੍ਹ ਹੋਰ ਕੇ ਸਾਨੂੰ ਚਾੜਨਾ ਹੋਏ